ਮੁਹਿੰਮ ਦੇ ਵਿੱਚ ਸਾਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਫ਼ਿਰੋਜ਼ਪੁਰ ਪੁਲਿਸ ਨੂੰ, ਜਿਸ ਦੇ ਵਿੱਚ ਅਸੀਂ ਅ, ਜਿਹੜਾ ਮੁਕੱਦਮਾ ਨੰਬਰ ਚੁਹੱਤਰ ਪਹਿਲਾਂ ਜਿਹੜਾ ਅੱਠ ਸੱਤ ਨੂੰ ਰਜਿਸਟਰ ਕੀਤਾ ਸੀ, ਜਿਸ ਦੇ ਵਿੱਚ ਦੋ ਕਿਲੋ ਹੈਰੋਇਨ, ਦੋ ਪਿਸਟਲ ਤੇ ਅ, ਇਹਨਾਂ ਦੇ ਦੋ ਬੰਦੇ ਜਿਹੜੇ ਦੋ ਜਣੇ, ਇੱਕ ਲੇਡੀ ਤੇ ਇੱਕ ਉਸ ਦਾ ਲੜਕਾ ਅਰੈਸਟ ਕੀਤੇ ਸੀ। ਉਸ ਦੇ ਵਿੱਚ ਰਛਪਾਲ ਸਿੰਘ ਉਰਫ ਗੋਰਾ, ਉਸ ਕੇਸ ਦੀ ਪੁੱਛਗਿੱਛ ਤੋਂ, ਉਸ ਦੇ ਬੈਕਵਰਡ ਲਿੰਕੇਜ ਤੋਂ ਇਹਨੂੰ ਅ, ਸਾਡੀ ਅ, ਸਾਰੀ ਤਫਤੀਸ਼ ਕਰਦੇ ਹੋਏ ਸਾਡੇ ਸੀਆਈਏ ਵੱਲੋਂ, ਸਾਡੇ ਐਸਪੀਡੀ ਸਾਹਿਬ, ਡੀਐਸਪੀਡੀ, ਡੀਐਸਪੀ ਜੀਰਾ ਤੇ ਸਾਡੇ ਐਸਆਈ ਜਿਹੜੇ ਸਬ ਇੰਸਪੈਕਟਰ ਐਸਐਚਓ ਜੀਰਾ ਸਦਰ ਹੈ, ਇਹਨਾਂ ਸਾਰਿਆਂ ਦੀ ਮਿਹਨਤ ਸਦਕਾ, ਸਾਰੀ ਟੀਮ ਦੀ ਮਿਹਨਤ ਸਦਕਾ ਇੱਕ ਬੰਦਾ ਰਛਪਾਲ ਸਿੰਘ ਉਰਫ ਗੋਰਾ, ਇਸ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਮਿਲੀ ਹੈ, ਜਿਸ ਦੇ ਪਾਸੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਤੇ ਦੋ Lakh ਰੁਪਏ ਡਰੱਗ ਮਨੀ ਜਿੱਥੋਂ ਬਰਾਮਦ ਹੋਈ ਹੈ। ਤੇ ਇਹ ਉਹਦੇ ਨਾਲ ਹੀ ਲਿੰਕੇਜ ਸੀ, ਬੈਕਵਰਡ ਲਿੰਕੇਜ ਦੇ ਵਿੱਚ ਹੀ ਚੁਹੱਤਰ ਨੰਬਰ ਮੁਕੱਦਮਾ ਜਿਹੜਾ ਪਹਿਲਾਂ ਰਿਕਵਰੀ ਹੋਈ ਸੀ ਉਹਦੇ ਵਿੱਚ ਹੀ ਕੀਤੀ।
ਸਰ ਇਸ
ਕੀ ਰਿਸ਼ਤਾ ਜੀ ਉਹਨਾਂ ਨਾਲ ਜਿਹੜੇ ਮਾਂ ਪੁੱਤ ਸੀਗੇ? ਇਹ ਉਹਨਾਂ ਦਾ ਮਾਮਾ ਉਹੀ ਹੈ ਜੀ ਜਿਹੜਾ ਉਸ ਦਿਨ?
ਇਹ ਉਸ ਦਾ ਉਸ ਦਾ ਦੂਜਾ ਭਰਾ ਹੈ ਜੀ।
ਫਰਾਰ ਦੱਸਿਆ ਜਾ ਰਿਹਾ।
ਇਹ ਇਹ ਰਛਪਾਲ ਸਿੰਘ ਉਰਫ ਗੋਰਾ ਹੈ, ਜਿਹੜਾ ਉਹ ਸੀਗਾ, ਉਹਦਾ ਕੀ ਨਾਮ ਸੀਗਾ ਜੀ? ਜਸਵਿੰਦਰ ਸਿੰਘ ਸੀ। ਉਹ ਜਸਵਿੰਦਰ ਸਿੰਘ, ਉਹ ਸਾਨੂੰ ਵਾਂਟਡ ਆ, ਉਹਨੂੰ ਫੜ ਲਾਂਗੇ ਜੀ।
ਸਰ, ਇਹ ਸਾਰਾ ਪਰਿਵਾਰ ਹੀ ਜਿਹੜਾ ਲੱਗਾ ਹੋਇਆ,
ਯਾਨੀ ਕਿ ਦੋਵੇਂ ਮਾਮੇ ਇਨਵੋਲਵ ਸੀਗੇ ਜੀ?
ਹਾਂਜੀ ਹਾਂਜੀ
ਇਹ ਸਾਰਾ ਪਰਿਵਾਰ ਵੀ ਇਨਵੋਲਵ ਹੋ ਰਿਹਾ ਜੀ?
ਆ ਬਿਲਕੁਲ, ਦੇਖੋ ਆਹ ਤਾਂ ਕਾਫੀ ਜਣੇ ਇਹਦੇ ਚ ਇਨਵੋਲਵਡ ਹੈ। ਇਹੀ ਹੈ ਵੀ ਇਹਨਾਂ ਨੂੰ ਛੇਤੀ ਅਮੀਰ ਹੋਣ ਦੀ ਲਾਲਚ ਦੇ ਵਿੱਚ ਇਹ ਅਜਿਹੇ ਹਰਕਤਾਂ ਕਰਦੇ ਆ, ਪਰ ਹੁਣ ਇਹ ਇਹਨਾਂ ਦਾ ਸਾਰਾ ਪਰਿਵਾਰ ਹੀ ਇਹਦੇ ਵਿੱਚ ਜੇਲ੍ਹ ਦੇ ਵਿੱਚ ਹੈ। ਇਹ ਆਪਣੇ ਸਾਰੇ ਪੈਸੇ ਜਿਹੜੇ ਕਿਤੇ ਇਹਨਾਂ ਨੇ ਨਜਾਇਜ਼ ਕਮਾਏ ਹੋਣ, ਇਹਨਾਂ ਦੇ ਕੇਸਾਂ 'ਚ ਲੱਗ ਜਾਣੇ ਆ। ਬਾਕੀ ਸਾਡੇ ਵੱਲੋਂ ਜਿਹੜਾ ਇਹਨਾਂ ਦੀ ਪ੍ਰਾਪਰਟੀ ਨਜਾਇਜ਼ ਬਣਾਈ ਹੋਊਗੀ ਨਸ਼ੇ ਦੇ ਕਾਰੋਬਾਰ ਤੋਂ, ਉਹਨੂੰ ਅਸੀਂ ਜਿਹੜੀ ਉਹਦੀ ਪ੍ਰੋਸੈਸ, ਕਾਨੂੰਨੀ ਪ੍ਰੋਸੈਸ ਚਲਾ ਕੇ ਉਹਨੂੰ ਜ਼ਬਤ ਕਰਾਂਗੇ।
ਸਰ, ਲੇਡੀਜ਼ ਵੀ ਇਹ ਜਿਹੜੇ ਆ ਫੈਮਿਲੀ ਦੇ ਵਿੱਚ, ਉਹ ਵੀ ਸਾਹਮਣੇ ਆ ਰਹੀਆਂ ਹੈਗੀਆਂ। ਪਹਿਲਾਂ ਵੀ ਤੁਸੀਂ ਮਾਮਲੇ ਜਿਹੜੇ ਰਜਿਸਟਰਡ ਕੀਤੇ ਆ ਕਈ, ਉਹਦੇ ਵਿੱਚ ਸਾਹਮਣੇ ਆਈਆਂ ਹੈਗੀਆਂ ਲੇਡੀਜ਼ ਵੀ। ਇਹ ਸਰ ਲੇਡੀਜ਼ ਇਨਵੋਲਵ ਕਿਉਂ ਹੋਣ ਲੱਗ ਪਈਆਂ ਇਸ ਦੇ ਵਿੱਚ? ਕੀ ਕਾਰਨ ਸਰ ਇਸ ਦਾ?
ਦੇਖੋ ਜੀ, ਆਹੀ ਹੈ, ਈਜ਼ੀ ਮਨੀ ਆ, ਜਲਦੀ ਅਮੀਰ ਹੋਣ ਦੀ ਲਾਲਚ ਲਾਲਸਾ ਦੇ ਵਿੱਚ ਇਹ ਇਹ ਅਜਿਹੇ ਕੰਮ ਕਰ ਰਹੇ ਆ ਤੇ ਸਾਰਾ ਪਰਿਵਾਰ ਹੀ ਜਿਵੇਂ ਕ੍ਰਿਮੀਨਲ ਹੈ। ਕ੍ਰਿਮੀਨਲ ਉਹ ਆਪਣੇ ਘਰ ਦੇ ਵਿੱਚ ਹੀ ਜਦੋਂ ਇਹ ਦੋ ਤਿੰਨ ਜਣੇ ਕ੍ਰਿਮੀਨਲ ਹੁੰਦੇ ਆ ਤੇ ਬਾਕੀ ਘਰ ਦੇ ਜਾਂ ਤਾਂ ਰਲਣਗੇ ਜਾਂ ਕਿਸੇ ਨੂੰ ਦੱਸਣਗੇ। ਤੇ ਸਾਡੇ ਕੋਲ ਇਹੋ ਜਿਹੇ ਇੰਸਟੈਂਸ ਵੀ ਆਏ ਜਿੱਥੇ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਹੀ ਦੱਸਤਾ ਵੀ ਸਾਡੇ ਆਹ ਬੰਦੇ ਕੋਈ ਅਹ, ਇਹਦਾ ਗਲਤ ਕਾਰੋਬਾਰ ਕਰਦੇ ਤੇ ਅਸੀਂ ਤੁਸੀਂ ਇਹਨਾਂ ਨੂੰ ਫੜ ਸਕਦੇ ਹੋ। ਤੇ ਜੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ।
ਸਰ, ਕੋਈ ਹੋਰ ਪਰਿਵਾਰਿਕ ਮੈਂਬਰ ਵੀ ਇਹਦੇ ਵਿੱਚ ਇਨਵੋਲਵ ਹੈ ਇਹਨਾਂ ਦੇ?
ਸਰ, ਇਹਨਾਂ ਦੇ ਪਿੱਛੇ ਦੇ ਲਿੰਕਸ ਵੀ ਕੁਝ ਪਤਾ ਲੱਗਿਆ ਵੀ ਕਿੱਥੋਂ ਮੰਗਾਉਂਦੇ ਸੀ, ਕਿਵੇਂ ਕਰਦੇ ਸੀ ਇਹ?
ਹਾਂਜੀ,
ਕਿੱਥੋਂ ਮੰਗਾਉਂਦੇ ਸੀ ਸਰ ਇਹ, ਕਿਹਨਾਂ
ਇਹਦੇ ਉਹੀ ਹੈ ਜੀ, ਇਹ ਸਾਰੀ ਜਿਹੜੀ ਹੈਰੋਇਨ ਆਈ ਤਾਰੋਂ ਪਾਰ ਹੀ ਪਾਕਿਸਤਾਨ ਤੋਂ ਹੀ ਆਈ ਹੋਈ ਹੈ, ਬਟ ਇਹਦੇ ਪੁੱਛਗਿੱਛ ਚੱਲ ਰਹੀ ਹੈ ਵੀ ਇਹ ਕਿੰਨਵੇਂ ਕਿ ਉਹਦੇ ਰੈਸੀਪੀਐਂਟ ਹੈ, ਵੀ ਕਿੰਨਵੇਂ ਨੰਬਰ ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਸ ਨੇ ਲਈ ਤੇ ਇਹਨਾਂ ਨੂੰ ਕਿਸ ਨੇ ਦਿੱਤੀ। ਉਹ ਸਾਡੀ ਪੁੱਛਗਿੱਛ ਚੱਲ ਰਹੀ ਹੈ। ਇਨਵੈਸਟੀਗੇਸ਼ਨ 'ਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ, ਹੋਰ ਵੱਡੀ ਰਿਕਵਰੀ ਹੋ ਸਕਦੀ।
ਸਰ, ਪਰਿਵਾਰ ਦੇ ਹੋਰ ਵੀ ਕੋਈ ਮੈਂਬਰ ਵਿੱਚ ਇਨਵੋਲਵ ਹੋ ਸਕਦੇ ਆਸੇ ਪਾਸੇ, ਮਤਲਬ ਕਿ ਜਿਹੜੀ ਇੰਨੀ ਰਿਕਵਰੀ ਇਹਨਾਂ ਵੱਲ ਹੋ
ਹੋ ਸਕਦੇ ਜੀ ਸ਼ਹਿਰ ਦਾ?
ਆ ਜਸਵਿੰਦਰ ਸਿੰਘ ਤਾਂ ਆਪਾਂ ਹੈਗਾ ਹੀ, ਉਹਦੇ ਵਿੱਚ ਆਪਾਂ ਨੋਮੀਨੇਟ ਕੀਤਾ ਹੀ ਹੋਇਆ, ਸਾਨੂੰ ਵਾਂਟਡ ਹੈ, ਜਿਹੜਾ ਦੂਜਾ ਭਰਾ ਹੈ ਅੱਜ ਰਛਪਾਲ ਸਿੰਘ ਦਾ।
ਰਹੀ ਹੈ?
ਤੇ ਬਾਕੀ ਜੇ ਕੋਈ ਹੋਰ ਵੀ ਹੋਇਆ, ਪੁੱਛਗਿੱਛ ਦੌਰਾਨ ਚੀਜ਼ਾਂ ਸਾਹਮਣੇ ਆਈਆਂ, ਫੜਾਂਗੇ।
ਖੇਪ ਉਹਦੇ ਕੋਲ ਹੋ ਸਕਦੀ ਹੈ ਜਸਵਿੰਦਰ ਸਿੰਘ ਕੋਲ ਹੋਰ?
ਬਿਲਕੁਲ ਹੋ ਸਕਦੀ ਹੈ ਜੀ, ਆਉਂਦੇ ਦਿਨਾਂ 'ਚ ਆਪਾਂ ਇਹ ਵੀ ਖੁਲਾਸਾ।
ਇਹਨਾਂ ਦੇ ਸਰ ਹੋਰ ਵੀ ਰਿਸ਼ਤੇਦਾਰ, ਮਤਲਬ ਲੱਗਦਾ ਜੀ ਉਹ ਵੀ ਇਹ ਕਾਰੋਬਾਰ ਨਾ ਕਰ ਸਕਦੇ ਹੋਣ ਕਿ ਜਿੱਦਾਂ।
ਨਜਾਇਜ਼ ਇਹਦੇ ਕਾਰੋਬਾਰ 'ਚ ਬਣਾਈ ਹੁੰਦੀ ਹੈ, ਉਸ ਨੂੰ ਅਸੀਂ ਅਠਾਹਠ ਐਫ ਰਾਹੀਂ ਉਹਨੂੰ ਅਸੀਂ ਫਰੀਜ਼ ਕਰਦੇ ਹਾਂ ਤੇ ਉਸ ਨੂੰ ਜ਼ਬਤ ਕੀਤਾ ਜਾਂਦਾ ਪ੍ਰਾਪਰਟੀ ਨੂੰ। ਜਿਵੇਂ ਇਹਦੇ ਵਿੱਚ ਵੀ ਸਾਡੇ ਬੜੇ ਵਧੀਆ ਫਿਗਰਸ ਹੈ ਜੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਇਸੇ ਮੁਹਿੰਮ ਦੇ ਸ਼ੁਰੂ ਹੋਣ ਤੋਂ ਬਾਅਦ ਹੀ ਗਿਆਰਾਂ ਕੇਸਿਸ ਦੇ ਵਿੱਚ ਅਸੀਂ ਪ੍ਰਾਪਰਟੀ ਜਿਹੜੀ ਜ਼ਬਤ ਕੀਤੀ।